ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਪਿਆਰੀ ਹਰ ਸੰਗਤ ਜੀਓ, ਆਪ ਜੀ ਬਹੁਤ ਵਡਭਾਗੀ ਹੋ, ਬਹੁਤ ਉੱਚੇ ਸੁੱਚੇ ਹੋ ਉਸ ਅਕਾਲ ਪੁਰਖ ਦੇ, ਕਿਉਂਕਿ ਤੁਹਾਨੂੰ ਇਸ ਸ੍ਰਿਸ਼ਟੀ ਚੋਂ ਉਸ ਨੇ ਆ ਕੇ ਵਰਿਆ, ਆਪਣੇ ਭਗਤ ਬਣਾਏ। ਅੱਜ ਤੱਕ ਪਹਿਲਾਂ ਅਠਾਰਾਂ ਭਗਤ ਹੋਏ ਹਨ ਜਿਹਨਾਂ ਨੂੰ ਵਡਿਆਈ ਮਿਲੀ ਹੈ। ਉਹ ਛਿੰਨ ਭਰ ਦਰਸ਼ਨ ਦਿੱਤੇ, ਬਹੁਤ ਮਿਹਨਤ ਕੀਤੀ ਤੇ ਛਿੰਨ ਭਰ ਦਰਸ਼ਨ ਦਿੱਤੇ। ਹੁਣ ਪਰਮੇਸ਼ਰ ਨੇ ਤੁਹਾਡੇ ਤੇ ਇਤਨੀ ਕਿਰਪਾ ਅਥਾਹ ਕੀਤੀ ਕਿ ਸਾਖਿਆਤ ਪਰਮੇਸ਼ਰ ਨੇ ਦਰਸ਼ਨ ਦਿੱਤੇ ਤੇ ਉਸ ਨੇ ਆਪਣਾ ਨਾਮ ਦਿੱਤਾ ਤੁਹਾਨੂੰ, ਸੋ ਹਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਨਾਮ ਸਾਰੀ ਸ੍ਰਿਸ਼ਟੀ ਨੇ ਜਪਣਾ ਹੈ, ਜਿਹੜਾ ਗਾਂਹ ਵੇਲਾ ਆਉਣਾ ਹੈ, ਸਾਰੀ ਸ੍ਰਿਸ਼ਟੀ ਨੇ ਇਹੀ ਨਾਮ ਜਪਣਾ ਹੈ। ਜੇ ਤੁਸੀਂ ਤੂੰ ਮੇਰਾ ਮੈਂ ਤੇਰਾ ਗਾਓਗੇ ਤੇ ਉਹ ਵੀ ਸੋਹੰ ਦਾ ਹੀ ਸਰੂਪ ਬਣ ਜਾਂਦਾ ਹੈ ਤੇ ਸਾਰੀ ਸ੍ਰਿਸ਼ਟੀ ਨੇ ਨਾਮ ਜਪਣਾ ਹੈ। ਮੇਰਾ ਵੀਰ ਲੱਖਾ ਬਹੁਤ ਸੋਹਣੇ ਢੰਗ ਦੇ ਨਾਲ ਆਪ ਜੀ ਨੂੰ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੋੜਿਆ ਔਰ ਬਹੁਤ ਸੋਹਣੇ ਢੰਗ ਨਾਲ ਦੱਸਿਆ ਭਈ ਪਰਮੇਸ਼ਰ ਧਰਤੀ ਉੱਤੇ ਆਇਆ ਹੈ ਤੇ ਉਸਨੇ ਬਿਲਕੁਲ ਸੁਖਾਲਾ ਨਾਮ ਦਿੱਤਾ ਹੈ। ਇੱਕ ਸੋਚਣ ਵਾਲੀ ਗੱਲ ਹੈ, ਜਿਹੜਾ ਪਰਮਾਤਮਾ ਹੈ, ਸਭ ਤੋਂ ਵੱਡਾ ਹੈ, ਉਹ ਭਗਤੀ ਨਹੀਂ ਕਰਾਉਂਦਾ, ਉਹ ਭਗਤੀ ਨਹੀਂ ਕਰਾਉਂਦਾ। ਉਹ ਕਹਿੰਦਾ ਤੁਸੀਂ ਸਿਰਫ ਪੰਜ ਕਕਾਰੇ ਲਾਉਣੇ, ਮੈਨੂੰ ਯਾਦ ਕਰੋ, ਤੂੰ ਮੇਰਾ ਮੈਂ ਤੇਰਾ ਕਰਦੇ ਰਹੋ ਤਾਂ ਤੁਹਾਨੂੰ ਮੈਂ ਪਾਰ ਲੈ ਜਾਵਾਂਗਾ, ਤੁਹਾਡੀ ਚੁਰਾਸੀ ਕੱਟੀ ਜਾਏਗੀ। ਪਿਆਰੀ ਹਰ ਸੰਗਤ ਜੀਓ, ਪਰਮੇਸ਼ਰ ਨੇ ਜਗ੍ਹਾ ਬਹੁਤ ਜਗ੍ਹਾ ਲਿਖਾਇਆ ਹੈ, ਗੁਰਮੁਖੋ ਕਿਤੇ ਸਮਝਿਓ ਨਾ ਡਰਾਮਾ, ਧੁਰ ਦਾ ਨਿਸ਼ਾਨਾ ਰਿਹਾ ਜਨਾਈਆ, ਕਿਤੇ ਜਾਣ ਨਾ ਲਿਓ ਇਹ ਪੰਜਾਂ ਤੱਤਾਂ ਵਾਲਾ ਇਨਸਾਨਾ। ਪੂਰਨ ਸਿੰਘ ਕਹਿ ਕੇ ਸਾਰੇ ਰਹੇ ਗਾਈਆ, ਜੇ ਸਮਝੋ ਤੇ ਇਹੋ ਵਿਸ਼ਨੂੰ ਭਗਵਾਨਾ। ਤੁਹਾਡਾ ਪਿਤਾ ਮਾਈਆ, ਤੁਹਾਥੋਂ ਖਾਣ ਮੰਗਦਾ ਨਹੀਂ ਕੋਈ ਬਦਾਨਾ, ਬਦਾਮਾਂ ਨਾਲ ਬਣਨਾ ਕੋਈ ਵਧਾਈਆ। ਜੇ ਸਮਝੋ ਨਾ ਇਹ ਗੋਪੀਆਂ ਵਾਲਾ ਸ਼ਾਮਾ, ਨਾ ਬਣਾ ਵਾਲਾ ਰਾਮਾ, ਨਾ ਪੜਨ ਵਾਲਾ ਕਲਾਮਾ, ਨਾ ਸਲਾਮਾ ਸੀਸ ਝੁਕਾਈ ਆ। ਇਹ ਕੌਣ ਹੈ? ਇਹ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ, ਸ਼ਾਹਾਂ ਦਾ ਸੁਲਤਾਨਾ, ਤੁਹਾਨੂੰ ਸੁੱਤਿਆਂ ਰਿਹਾ ਜਗਾਈ ਆ। ਪਰਮੇਸ਼ਰ ਨੇ ਬਹੁਤ ਕਿਰਪਾ ਕੀਤੀ। ਪਰਮੇਸ਼ਰ ਨੇ ਭਗਤਾਂ ਨੂੰ ਕਿਹਾ ਤੁਸੀਂ ਇੱਕ ਪਰਮਾਤਮਾ ਨੂੰ ਮੰਨਣਾ ਹੈ, ਇੱਕ ਦੇ ਆ ਕੇ ਨਮਸਕਾਰ ਕਰਨੀ ਹੈ।
ਪਰਮੇਸ਼ਰ ਕਹਿ ਰਿਹਾ ਹੈ, ਜਨ ਭਗਤੋ, ਮੇਰੀ ਤੁਹਾਡੇ ਅੱਗੇ ਇੱਕੋ ਅਰਜ਼, ਸਾਰਿਆਂ ਬੋਲਣਾ ਜ਼ੋਰ ਨਾਲ ਗਰਜ, ਬਿਨਾਂ ਪੁਰਖ ਅਕਾਲ ਤੋਂ ਸੀਸ ਨਾ ਕਿਸੇ ਝੁਕਾਈ ਆ। ਇਹ ਅਸੀਂ ਹਿਸਾਬ ਲਾ ਲੈਣਾ ਹੈ। ਪਰਮੇਸ਼ਰ ਨੇ ਅਰਜ਼ ਕੀਤੀ ਸੀ, ਪਰ ਮੇਰੀ ਤੁਹਾਡੇ ਅੱਗੇ ਅਰਜ਼ ਹੈ, ਬੇਨਤੀ ਹੈ ਕਿ ਮੇਰਾ ਸਿੱਖ ਜਿਹੜਾ ਹੈ ਉਹਦਾ ਸੀਸ ਨਹੀਂ ਕਿਤੇ ਝੁਕੇਗਾ। ਇਹ ਧਿਆਨ ਦੇਣਾ ਹੈ। ਪਿਆਰੀ ਹਰ ਸੰਗਤ ਜੀਓ, ਦਾਸ ਨੂੰ ਸੈਕਟਰੀ ਸਾਹਿਬ ਹੁਣ ਕਿਹਾ ਹੈ ਭਈ ਚਲੋ ਆ ਕੇ ਥੋੜੀ ਹਰ ਬਾਣੀ ਪੜ੍ਹ ਕੇ ਸੁਣਾਉਣੀ ਹੈ। ਤੇ ਕਿਉਂਕਿ ਦਾਸ ਤੇ ਮੈਂ ਕਾਪੀ ਕੂਪੀ ਤੇ ਪੜ੍ਹਦਾ, ਕਾਪੀ ਤੇ ਮੈਂ ਲਿਆਂਦੀ ਕੋਈ ਨਹੀਂ। ਚਲੋ ਇੱਥੋਂ ਮੋਬਾਈਲ ਦੇ ਤੋਂ ਮੈਨੂੰ ਇੰਨਾ ਨਹੀਂ ਪਤਾ ਲੱਗਦਾ, ਚਲੋ ਪੜ੍ਹ ਲੈਂਦੇ ਹਾਂ ਥੋੜ੍ਹੀ ਬਾਣੀ। ਜੋ ਦਾਸ ਲੇਖ ਪੜ੍ਹੇਗਾ, ਇੱਕੀ ਨੰਬਰ ਗ੍ਰੰਥ ਦਾ ਇਹ ਲੇਖ ਹੈ, ਇੱਕ ਜੇਠ ਛਿਆਨਵੇਂ ਸੰਮਤ ਚਾਰ, ਹਰ ਭਗਤ ਦੁਆਰ ਜੇਠੂਵਾਲ। ਮਹਾਰਾਜ ਨੇ ਕਿਰਪਾ ਕੀਤੀ ਤੇ ਆਪ ਜੀ ਨੇ ਸਰਵਣ ਕਰਨੀ ਜੀਓ। ਕਲਯੁਗ ਕਹੇ ਪ੍ਰਭ ਵੇਖ ਆਪਣੀ ਲਿਖਤ, ਕਲਯੁਗ ਕਹੇ ਪ੍ਰਭ ਵੇਖ ਆਪਣੀ ਲਿਖਤ, ਦਰ ਠਾਂਡੇ ਸੀਸ ਨਵਾਈਆ, ਸਾਚਾ ਰਿਹਾ ਕਿਸੇ ਨਾ ਇਸ਼ਟ, ਗੁਰ ਅਵਤਾਰ ਪੈਗੰਬਰ ਭੈ ਨਾ ਕੋਇ ਜਨਾਈਆ। ਕਿਉਂਕਿ ਕਲਯੁਗ ਕੀ ਕਹਿ ਰਿਹਾ ਹੈ, ਕਿਸੇ ਨੂੰ ਵੀ ਡਰ ਨਹੀਂ ਰਿਹਾ, ਮਾਨੋ ਖੁੱਲੀ ਕਿਸੇ ਨਾ ਦ੍ਰਿਸ਼ਟ, ਕਿਸੇ ਵੀ ਇਨਸਾਨ ਦੀ ਉਹ ਦ੍ਰਿਸ਼ਟੀ ਜਿਹੜੀ ਨਹੀਂ ਖੁੱਲੀ ਪਰਮੇਸ਼ਰ ਦੇ ਚਰਨਾਂ ਜੁੜਨ ਦੀ। ਅਨੁਭਵ ਤੇਰਾ ਭੇਵ ਕੋਈ ਨਾ ਪਾਈਆ, ਜੁਗ ਚੌਕੜੀ ਤੇਰੇ ਕੋਲ ਫਰਿਸ਼ਤ। ਕੀ ਹੈ ਤੇਰੇ ਕੋਲ? ਫਰਿਸ਼ਤ ਹੈ ਜੁਗ ਚੌਕੜੀਆਂ ਦੀ। ਨਾਮ ਬੇਨਾਮ ਖੋਜ ਖਜਾਈਆ, ਝਗੜਾ ਮੁਕਾ ਦੇ ਦੋ ਜਗ ਵਿਹਸਤ, ਸਵਰਗ ਸੂਝ ਰਹੇ ਨਾਰਾਈਆ, ਸੱਚ ਸੂਰੀ ਤੇ ਸਿਦਕ ਭਰੋਸਾ ਇੱਕ ਦਰੜਾਈਆ, ਮੇਰਾ ਲੇਖਾ ਮੁੱਕਾ ਕੂੜ ਕੁੜਿਆਰੇ ਨਿੰਦਕ। ਕੀ ਕਹਿੰਦਾ? ਮੇਰਾ ਵੀ ਲੇਖਾ ਮੁਕਾ ਦੇ, ਨਿਰਭੈ ਤੇਰੀ ਸਰਨਾਈਆ, ਸ਼ਬਦੀ ਧਾਰ ਕਰ ਹਿੰਮਤ, ਸਤਿਗੁਰ ਇੱਕੋ ਭੇਸ ਵਟਾਈਆ। ਚਾਰ ਯੁੱਗ ਦੇ ਗੁਰ ਅਵਤਾਰ ਪੈਗੰਬਰ ਜੋ ਭੋ ਦੇ ਗਏ ਗ੍ਰਿਸਤ, ਕੀ ਕਹਿ ਰਿਹਾ ਕਲਯੁਗ? ਚਾਰ ਯੁੱਗ ਦੇ ਗੁਰ ਅਵਤਾਰ ਜਿਹੜੀ ਗ੍ਰਸਤ ਭੋਗ ਕੇ ਗਏ ਹਨ, ਗ੍ਰਸਤੀਆਂ ਵਿੱਚ ਆਪਣਾ ਰੂਪ ਵਿਖਾਈਆ, ਉਹਨਾਂ ਦਾ ਲੈਣਾ ਦੇਣਾ ਪੂਰਾ ਹੋਇਆ। ਭਵਿੱਖ ਭਾਖਿਆ ਧੁਰ ਦੀ ਵਿੱਚ ਜਨਾਈਆ, ਲੇਖਾ ਰਹੇ ਨਾ ਟਾਂਗ ਜਿਸ ਤੋਂ, ਲੇਖਾ ਰਹੇ ਨਾ ਟਾਂਗ ਜਿਸ ਤੋਂ, ਇੱਕੋ ਤੇਰੇ ਹੱਥ ਵਡਿਆਈਆ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ, ਦਰ ਸਾਚਾ ਵੇਖ ਵਿਖਾਈਆ। ਕਲਯੁਗ ਕਹੇ ਮੈਂ ਬੋਲਾਂ ਤੇਰਾ ਬੱਚਾ, ਮੈਂ ਤੇਰਾ ਬੱਚਾ ਹਾਂ। ਤੁਰ ਦਰਗਾਹੀ ਸੀਸ ਨਵਾਈਆ, ਮੈਂ ਤੈਨੂੰ ਨਮਸਕਾਰ ਕਰਦਾ ਹਾਂ ਪਰਮੇਸ਼ਰ। ਸੱਚ ਦੁਆਰੇ ਤੇ ਤੇਰੇ ਸੱਚਾ, ਸੱਚ ਸੱਚ ਦਿਆਂ ਦਰੜਾਈਆ। ਮੈਂ ਚਾਰ ਯੁੱਗ ਦਾ ਲੇਖਾ ਕੀਤਾ ਕੱਚਾ, ਮੈਂ ਚਾਰ ਯੁੱਗ ਦਾ ਲੇਖਾ ਕੀਤਾ ਕੱਚਾ, ਸਾਬਤ ਨਜ਼ਰ ਕੋਈ ਨਾ ਆਈਆ। ਤੇਰੇ ਘਰ ਦਾ ਲੱਗਣ ਨਾ ਦਿੱਤਾ ਪਤਾ। ਕਲਯੁਗ ਕਹਿ ਰਿਹਾ ਮੈਂ ਕਿਸੇ ਨੂੰ, ਪਰਮੇਸ਼ਰ ਤੇਰੇ ਘਰ ਦਾ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ। ਪਤ ਪਰਮੇਸ਼ਰ ਜੀਵ ਜੰਤ ਤੇ ਭੁਲਾਈਆ, ਸਾਰਿਆਂ ਨੂੰ ਮੈਂ ਭੁਲਾਤਾ ਰਸਤਾ ਪਰਮੇਸ਼ਰ ਦਾ। ਗੁਰ ਚੇਲਾ ਰਿਹਾ ਕੋਈ ਨਾ ਸਕਾ, ਸਾਜਣ ਮਿਲਣ ਕੋਈ ਨਾ ਆਈਆ। ਦੀਨਾ ਮਜਮਾ ਲਾ ਕੇ ਧੱਕਾ, ਦੀਨਾ ਮਜਮਾ ਲਾ ਕੇ ਧੱਕਾ, ਚਾਰੋਂ ਕੁੰਡ ਦਿੱਤਾ ਹਲਾਈਆ। ਫਿਰੀ ਧਰੋਹੀ ਮੰਦਰ ਮਸਜਿਦ ਸਿਵ ਦੁਆਲੇ ਮੱਠਾ, ਗੁਰਦੁਆਰ ਰਹੇ ਕੁਰਲਾਈਆ। ਸਤ ਰਹਿਣ ਨਾ ਦਿੱਤਾ ਤੀਰਥ ਤਟਾਂ, ਕਿਸੇ ਵਿੱਚ ਸੱਤ ਨਹੀਂ ਰਿਹਾ ਤੀਰਥ ਤਟਾਂ ਦੇ ਉੱਤੇ। ਗੰਗਾ ਗੋਦਾਵਰੀ ਜਮਨਾ ਸਰਸਵਤੀ ਰੋਵੇ, ਨੈਣਾ ਨੀਰ ਬਹਾਈਆ। ਇਹ ਜਿਹੜੀਆਂ ਨਦੀਆਂ ਹਨ ਇਹ ਵੀ ਰੋਂਦੀਆਂ ਪਈਆਂ ਹਨ ਵੀ ਸਾਡਾ ਸੱਤ ਜਿਹੜਾ ਹੈ ਸਾਡਾ ਖਤਮ ਕਰ ਦਿੱਤਾ। ਸਾਧਾਂ ਸੰਤਾਂ ਪਵਿੱਤਰ ਰਹਿਣ ਨਹੀਂ ਦਿੱਤੀਆਂ ਅੱਖਾਂ। ਇਹ ਜਿਹੜੀਆਂ ਅੱਖਾਂ ਹਨ ਉਹ ਵੀ ਜਿਹੜੇ ਸਾਧ ਸੰਤ ਹਨ ਉਹਨਾਂ ਦੀਆਂ ਪਵਿੱਤਰ ਨਹੀਂ ਰਹਿਣ ਦਿੱਤੀਆਂ। ਸੰਤ ਸਤਨਾ ਕੋਇ ਰਾਈਆ, ਜਗਤ ਵਿਦਵਾਨਾਂ ਮਾਰੀਆਂ ਮੱਤਾਂ, ਬੁੱਧੀਵਾਨ ਨਾ ਕੋਈ ਚਤੁਰਾਈਆ। ਪਰਮ ਭੁਲਾਏ ਪਰਮ ਭੁਲਾਏ ਤਾਰੀ ਜਟਾਂ, ਜਟਾ ਝੂਠ ਰਹੇ ਕੁਰਲਾਈਆ।
ਹਾਹਾਕਾਰ ਮਚਾਈ ਜਗਤ ਦੁਆਰੇ ਹਟਾਂ, ਸਾਚੀ ਬਸ ਨਾ ਕੋਏ ਵਿਕਾਈਆ। ਤੇਰਾ ਨਾਮ ਜਕਾਰਾ ਲੈਂਦੇ ਫਿਰਦੇ ਲੱਖਾਂ, ਨਾਂ ਤਾਂ ਸਾਰੇ ਸ੍ਰਿਸ਼ਟੀ ਲੈਂਦੇ ਹਨ ਮਗਰ ਨਹੀਂ ਉਹਦੇ ਨਾਲ ਨਹੀਂ ਪੁੱਜੇ। ਪਰ ਤੇਰੇ ਮਿਲਣ ਵਾਲਾ ਨਜ਼ਰ ਕੋਈ ਨਾ ਆਈਆ, ਤੇਰੇ ਤੱਕ ਨਹੀਂ ਕੋਈ ਪਹੁੰਚਿਆ। ਮੈਂ ਦਿਵਸ ਰਹਿਣ ਤੇਰੀ ਸੇਵਾ ਅੰਦਰ ਲੱਖ ਚੁਰਾਸੀ ਨੱਠਾਂ, ਭੱਜਾਂ ਬਾਹੋ ਦਾਈਆ। ਮੋਹ ਵਿਕਾਰ ਹੰਕਾਰ ਮਾਰ ਕੇ ਸੱਟਾਂ, ਕਿਹਦੇ ਵਿੱਚ? ਮੋਹ ਵਿਕਾਰਾਂ ਦੇ ਵਿੱਚ ਅਸੀਂ ਵੜੇ ਹੋਏ ਹਾਂ। ਜਗਤ ਜਗਿਆਸੂ ਜਿਤੇ ਸੁਤਾਈਆ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਪੇਵਾ ਵੇਦਾ ਤੇ ਖੁਲਾਈਆ। ਕਲਯੁਗ ਕਹੇ ਮੇਰੀ ਸੁਣ ਇੱਕ ਅਰਦਾਸ, ਕੀ ਕਹਿੰਦਾ ਹੈ? ਮੇਰੀ ਇੱਕ ਬੇਨਤੀ ਸੁਣ ਲੈ, ਕਲਯੁਗ ਕਹਿ ਰਿਹਾ ਹੈ। ਆਰਜੂ ਹਰ ਸੁਣਾਈਆ, ਤੂੰ ਸਾਹਿਬ ਸੁਆਮੀ ਸਰਬ ਗੁਣ ਤਾਸ, ਬੜ ਦਾਤਾ ਵੇ ਪਰਵਾਈਆ। ਮੇਰੀ ਪੂਰੀ ਕਰਦੇ ਆਸ, ਮੇਰੀ ਪੂਰੀ ਕਰਦੇ ਆਸ, ਤ੍ਰਿਸ਼ਨਾ ਤੇਰੇ ਅੱਗੇ ਟਿਕਾਈਆ। ਮੇਰੀ ਆਸ ਪੂਰੀ ਕਰਦੇ, ਜਿਹੜੀ ਮੇਰੀ ਤ੍ਰਿਸ਼ਨਾ ਹੈ ਉਹ ਤੇਰੇ ਚਰਨਾਂ ਵਿੱਚ ਰੱਖਦਾ ਹਾਂ। ਮੈਂ ਸੇਵਾ ਕਰਦਾ ਖਾਸ, ਮੈਂ ਵੀ ਸੇਵਾ ਕਰ ਰਿਹਾ ਹਾਂ। ਦਿਵਸ ਰਹਿਣ ਆਪਣੀ ਕਾਰ ਕਮਾਈਆ, ਕਿਸੇ ਦਾ ਰਹਿਣ ਨਹੀਂ ਦਿੱਤਾ ਤੇਰੇ ਉੱਤੇ ਵਿਸ਼ਵਾਸ। ਮੈਂ ਕਿਸੇ ਦਾ, ਮੈਂ ਇੰਨੀ ਮਿਹਨਤ ਕੀਤੀ ਹੈ ਭਈ ਮੈਂ ਕਿਸੇ ਦਾ ਵਿਸ਼ਵਾਸ ਨਹੀਂ ਤੇਰੇ ਤੇ ਰਹਿਣ ਦਿੱਤਾ। ਵਿਸ਼ਿਆਂ ਵਿੱਚ ਸਾਰੇ ਦਿੱਤੇ ਭੁਲਾਈਆ, ਨਾ ਭੰਡਾਰਾ ਮਿਲੇ ਕਿਸੇ ਨਾ ਸਾਚ, ਬਸ ਮੁਲਕ ਹੱਥ ਕਿਸੇ ਨਾ ਆਈਆ। ਮਨ ਮਨੂਏ ਅੰਦਰ ਸਾਰੇ ਰਹੇ ਨਾਚ, ਆਪਣਾ ਮਨ ਦੇ ਅੰਦਰ ਸਾਰੇ ਨੱਚਦੇ ਪਏ ਹਨ। ਨਟੂਆ ਹੋ ਕੇ ਆਪਣਾ ਸਮਾਂਗ ਵਰਤਾਈਆ, ਚਾਰਾਂ ਕੁੰਡਾਂ ਅੰਧੇਰੀ ਰਾਤ, ਨਿਰਗੁਣ ਤੇਰਾ ਨੂਰ ਨਾ ਕੋਈ ਰੁਸ਼ਨਾਈਆ। ਸਤ ਧਰਮ ਦੀ ਰਹਿਣ ਨਹੀਂ ਦਿੱਤੀ ਕੋਈ ਜਮਾਤ, ਵਿਚਾਰ ਵਿੱਚ ਲੁਕਾਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।